ਦਾ ਮਹੀਨਾ ਚੱਲ ਰਿਹਾ, ਤਾਂ ਜਿੱਦਾਂ ਕਿ ਪਿੰਡਾਂ ਦੇ ਵਿੱਚ ਮੇਲੇ ਲੱਗਦੇ ਨੇ ਤੀਆਂ ਦੇ, ਹਰ ਇੱਕ ਪਿੰਡ ਦੇ ਵਿੱਚ ਮੇਲੇ ਲੱਗੇ ਨੇ। ਸਾਵਣ ਦੇ ਲਾਸਟ ਦਿਨ ਚੱਲ ਰਹੇ ਨੇ। ਅੱਜ ਪਿੰਡ ਰਟੋਲਾਂ ਦੀ ਸੱਥ ਦੇ ਵਿੱਚ ਨਗਰ ਵੱਲੋਂ, ਨਗਰ ਪੰਚਾਇਤ ਵੱਲੋਂ ਮੇਲਾ ਲਗਾਇਆ ਗਿਆ ਤੀਆਂ ਦਾ। ਕੁੜੀਆਂ ਇਕੱਠੀਆਂ ਹੋ ਕੇ, ਨਵ ਵਿਆਹੀਆਂ ਕੁੜੀਆਂ ਇਕੱਠੀਆਂ ਹੋ ਕੇ ਅਤੇ ਪਿੰਡ ਦੀਆਂ ਧੀਆਂ ਭੈਣਾਂ ਸਭ ਇਕੱਠੀਆਂ ਹੋ ਕੇ ਇੱਥੇ ਮੇਲੇ ਦੇ ਵਿੱਚ ਇਕੱਤਰ ਹੋਈਆਂ ਨੇ। ਗਿੱਧਾ ਪੈ ਰਿਹਾ, ਤੁਹਾਨੂੰ ਪਿੱਛੇ ਦਿਖਾ ਵੀ ਰਿਹਾ ਥੋੜ੍ਹੇ ਸਮੇਂ ਦੇ ਵਿੱਚ।
ਜਿਹਦੀ ਸੱਸ ਮੁਟਿਆਰ, ਉਹਦਾ ਹਾਲ ਕੋਈ ਨਾ, ਘੋੜਾ ਪਾਰ ਕੋਇਆ, ਘੋੜਾ ਪਾਰ ਸੁੱਟਿਆ,
ਲੰਬੜਦਾਰਾਂ ਦੇ ਦਰਵਾਜ਼ੇ
ਥਾਣੇਦਾਰ ਕੁੱਟਿਆ,
ਲੰਬੜਦਾਰਾਂ ਦੇ ਦਰਵਾਜ਼ੇ।
ਮੱਕੀ ਦੀਆਂ ਰੋਟੀਆਂ ਤੇ ਮਿਰਚਾਂ ਫੂਕਾਂਗੇ, ਮੱਕੀ ਦੀਆਂ ਰੋਟੀਆਂ ਤੇ ਮਿਰਚਾਂ ਫੂਕਾਂਗੇ, ਲੈ ਲੈ ਲੰਬੜਦਾਰੀ ਆਪਾਂ ਲੋਕਾਂ ਨੂੰ ਲੁੱਟਾਂਗੇ, ਲੈ ਲੈ ਲੰਬੜਦਾਰੀ ਆਪਾਂ ਲੋਕਾਂ ਨੂੰ ਲੁੱਟਾਂਗੇ, ਲੈ ਲੈ ਲੰਬੜਦਾਰੀ ਆਪਾਂ ਲੋਕਾਂ ਨੂੰ। ਵਗਦੀ ਨਦੀ ਦੇ ਵਿੱਚ ਸੁੱਟ ਆਈ ਮੇਖਾਂ, ਵਗਦੀ ਨਦੀ ਦੇ ਵਿੱਚ ਸੁੱਟ ਆਈ ਮੇਖਾਂ, ਬਣ ਪਟਵਾਰੀ ਤੈਨੂੰ ਲਿਖਦੇ ਨੂੰ ਦੇਖਾਂ, ਬਣ ਪਟਵਾਰੀ ਤੈਨੂੰ ਲਿਖਦੇ ਨੂੰ ਦੇਖਾਂ, ਬਣ ਪਟਵਾਰੀ ਤੈਨੂੰ ਲਿਖਦੇ ਨੂੰ ਦੇਖਾਂ। ਟਿਕੜੀ ਦੇ ਵਾਲਿਆ ਗੱਲ ਹੌਲੀ ਹੌਲੀ ਤੋਰ, ਇਹ ਸੁੱਕਣ ਦੀਆਂ ਬਾਲੀਆਂ ਮੇਰੇ ਪੈਂਦਾ ਹੋਲ, ਮੇਰਾ ਮਾਹੀ ਗੜਵਾ, ਨੀ ਮੈਂ ਗੜਵੇ ਦੀ ਡੋਰ, ਮੇਰਾ ਮਾਹੀ ਗੜਵਾ, ਨੀ ਮੈਂ ਗੜਵੇ ਦੀ ਡੋਰ, ਮੇਰਾ ਮਾਹੀ ਗੜਵਾ।
ਨਾਚੋ ਅੱਗੇ ਘਰ।
ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ, ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ, ਤੇਰਾ ਮੇਰਾ ਬਣਦਾ ਨਾ ਮੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ।
ਕਦੇ ਨਾ ਖਾਧੇ ਤੇਰੇ ਖੱਟੇ ਮਿੱਠੇ ਜਾਮਣੂ, ਕਦੇ ਨਾ ਖਾਧੇ ਤੇਰੇ ਖੱਟੇ ਮਿੱਠੇ ਜਾਮਣੂ, ਕਦੇ ਨਾ ਖਾਧੇ ਤੇਰੇ।
ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਤੀਆਂ ਦੀਆਂ ਬਹੁਤ ਬਹੁਤ ਮੁਬਾਰਕਾਂ। ਸੋ ਦੁਆ ਕਰਦੇ ਹਾਂ ਵਾਹਿਗੁਰੂ ਅੱਗੇ ਕਿ ਇਸ ਨਗਰ ਦੀਆਂ ਸਾਰੀਆਂ ਧੀਆਂ ਭੈਣਾਂ ਹੱਸਦੀਆਂ ਰਹਿਣ, ਚਿਹਰਿਆਂ ਤੇ ਉਹਨਾਂ ਦੇ ਖੁਸ਼ੀਆਂ ਹਮੇਸ਼ਾ ਬਰਕਰਾਰ ਰਹਿਣ, ਇਹ ਨਗਰ ਖੇੜਾ ਵਸਦਾ ਰਹੇ ਤੇ ਧੀਆਂ ਵੀ ਇੱਥੋਂ ਜ਼ਰੂਰ ਵੱਧ ਤੋਂ ਵੱਧ ਅਸੀਸਾਂ ਲੈ ਕੇ ਜਾਣ। ਸਾਰੀਆਂ ਧੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਤੀਆਂ ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ।
ਤੀਆਂ ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ।
ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ
ਲੱਗੀਆਂ। ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ। ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ। ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ।
ਦੋ ਜਾਣੇ ਲੱਗਿਆ ਕਰੋ ਇੱਧਰ।
ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਅਗਲੇ ਦਾ ਮੂੰਹ ਬੋਲੀ ਮੈਂ ਪਾਵਾਂ, ਨੱਚ ਗਿੱਧੇ ਵਿੱਚ ਤੂੰ ਨੀ ਬੋਲੀ ਮੈਂ ਪਾਵਾਂ, ਨੱਚ ਗਿੱਧੇ ਵਿੱਚ ਤੂੰ ਨੀ ਬੋਲੀ ਮੈਂ ਪਾਵਾਂ, ਨੱਚ ਗਿੱਧੇ ਵਿੱਚ ਤੂੰ ਨੀ ਬੋਲੀ ਮੈਂ ਪਾਵਾਂ। ਗਿੱਧਾ ਗਿੱਧਾ ਕੀ ਲਾਇਆ ਮੇਲਣੇ, ਗਿੱਧਾ ਪਊ ਬਥੇਰਾ, ਨੀ ਅੱਖ ਪੱਟ ਕੇ ਦੇਖ ਤਾਂਹ ਨੂੰ, ਭਰਿਆ ਪਿਆ ਬਨੇਰਾ ਨੀ ਜੇ ਤੈਨੂੰ ਧੁੱਪ ਲੱਗਦੀ, ਲੈ ਲੈ ਚਾਦਰਾ ਮੇਰਾ ਨੀ ਜੇ ਤੈਨੂੰ ਧੁੱਪ ਲੱਗਦੀ। ਕਰੇ ਭਾਦੋਂ ਚੰਦਰੀ
ਵਿਛੋੜੇ ਪਾਵੇ, ਸੌਣ ਵੀਰ ਪੱਕੀਆਂ
ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ।
ਬਹੁਤਿਆਂ ਭਰਾਵਾਂ ਵਾਲੀਏ, ਤੈਨੂੰ ਲੈਣ ਨਾ ਧੀਆਂ ਨੂੰ ਆਏ। ਬਹੁਤਿਆਂ ਭਰਾਵਾਂ ਵਾਲੀਏ, ਤੈਨੂੰ ਲੈਣ ਨਾ ਧੀਆਂ ਨੂੰ ਆਏ। ਸੱਸੇ ਤੇ ਸੱਸੀਏ ਬੁੜੇਵੇਂ ਅੱਖੀਏ, ਤੇਤੋਂ ਡਰਦੇ ਲੈਣ ਨਾ ਆਏ। ਸੱਸੀਏ ਬੁੜੇਵੇਂ ਅੱਖੀਏ, ਤੋਂ ਡਰਦੇ ਲੈਣ ਨਾ ਏ, ਸੱਸੀਏ ਬੁੜੇਵੇਂ।
ਇੱਕ ਨਾ ਮੈਂ ਇਹ ਗੱਲ ਵੀ ਜ਼ਰੂਰ ਧੀਆਂ ਨੂੰ ਕਹਿਨੀ ਹੁੰਦੀ ਆ, ਕਿਉਂਕਿ ਕੁਛ ਬੋਲੀਆਂ ਤਾਂ ਐਦਾਂ ਦੀਆਂ ਨੇ ਜਿਹੜੀਆਂ ਪੈਂਦੀਆਂ ਹੀ ਸੱਸ ਦੀਆਂ ਐਦਾਂ ਨੇ, ਜਿਹਦੇ ਬਿਨਾਂ ਗਿੱਧਾ ਜੱਚਦਾ ਹੀ ਹੈ ਨਹੀਂਗਾ। ਅਗਲੀ ਗੱਲ ਪੁੱਤਰ, ਮੈਂ ਇੱਕ ਸੁਨੇਹਾ ਜ਼ਰੂਰ ਦਿੰਦੀ ਹੁੰਦੀ ਆ ਕਿ ਜਿਹੜੀ ਸੱਸ ਹੈ ਨਾ, ਅਸਲ ਮਾਂ ਆਪਣੀ ਉਹੀ ਹੁੰਦੀ ਆ। ਆਪਾਂ ਮਾਂ ਕੋਲੋਂ ਚਲੇ ਜਾਂਦੇ ਆ, ਕਿਉਂਕਿ ਸੱਸ ਨਾਲ ਸਾਰੀ ਉਮਰ ਲਾਉਣੀ ਹੁੰਦੀ ਆ। ਜੇ ਤੁਸੀਂ ਸੱਸ ਨੂੰ ਪਿਆਰ ਕਰੋਗੇ ਨਾ, ਜੇ ਕਦੇ ਘੂਰੂਗੀ ਵੀ ਤਾਂ ਤੁਹਾਨੂੰ ਪਿਆਰ ਵੀ ਦੁੱਗਣਾ ਕਰੂਗੀ। ਇਹ ਗੱਲ ਜ਼ਰੂਰ, ਕਿਉਂਕਿ ਅੱਜ ਦੀ ਜਿਹੜੀ ਜਨਰੇਸ਼ਨ ਆ ਨਾ, ਇਹਦੇ ਮਨਾਂ ਦੇ ਵਿੱਚੋਂ ਆਪਾਂ ਨੇ ਸੱਸਾਂ ਲਈ ਪਿਆਰ ਪਾਉਣਾ, ਨਾ ਕਿ ਕੁੜੱਤਣ। ਕਿਉਂਕਿ ਬੋਲੀਆਂ ਦੇ ਰੂਪ ਬਦਲ ਗਏ, ਸੱਸਾਂ ਮਾਡਰਨ ਹੋ ਗਈਆਂ, ਨੂੰਹਾਂ ਮਾਡਰਨ ਹੋ ਗਈਆਂ, ਕਿਉਂਕਿ ਹੁਣ ਤਾਂ ਉਹ ਗੱਲਾਂ ਹੀ ਨਹੀਂ ਰਹੀਆਂ ਹੈਗੀਆਂ। ਇਹਦੇ ਕਰਕੇ ਇੱਕ ਦਿਨ ਨਾ ਕਾਫੀ ਬੋਲੀਆਂ ਬੱਚੀਆਂ ਪਾਉਂਦੀਆਂ ਸੀਗੀਆਂ, ਮੈਂ ਉਹਨਾਂ ਨੂੰ ਇੱਕ ਬੋਲੀ ਪਾਈ ਸੀ ਖੜ੍ਹੀ ਖੜ੍ਹੀ ਨੇ ਨਾ, ਸਭ ਤੋਂ ਪਿਆਰਾ ਮੈਨੂੰ ਤੂੰ ਮੇਰੇ ਹਾਣੀਆਂ, ਸਭ ਤੋਂ ਪਿਆਰਾ ਮੈਨੂੰ ਤੂੰ
ਮੇਰੇ ਹਾਣੀਆਂ।
ਤੇਤੋਂ ਪਿਆਰੀ ਤੇਰੀ ਮਾਂ ਵੇ, ਜਦ ਘਰ ਨਹੀਂ ਹੁੰਦਾ ਹੱਥਾਂ ਦੀ ਕਰਦੀ ਛਾਂ ਵੇ, ਜਦ ਘਰ ਨਹੀਂ ਹੁੰਦਾ ਹੱਥਾਂ ਦੀ ਕਰਦੀ ਛਾਂ ਵੇ, ਜਦ
ਘਰ ਨਹੀਂ ਹੁੰਦਾ ਹੱਥਾਂ ਦੀ ਕਰਦੀ ਛਾਂ ਵੇ, ਘਰ ਨਹੀਂ ਹੁੰਦਾ।
ਨਾਲੇ ਸੱਸਾਂ ਦੋ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਥਾਵਾਂ। ਨਾਲੇ ਸੱਸਾਂ ਪੁੱਤ ਦਿੰਦੀਆਂ,
ਨਾਲੇ ਦਿੰਦੀਆਂ ਰਹਿਣ ਨੂੰ ਥਾਵਾਂ, ਨਾਲੇ ਸੱਸਾਂ ਪੁੱਤ ਦਿੰਦੀਆਂ।
ਏਕੇ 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 ਸਰਦਾਰ ਵੀਰ ਮੇਰਾ, ਭੈਣਾਂ ਨੂੰ ਮੱਥਾ ਟੇਕੇ, ਸਰਦਾਰ ਵੀਰ
ਮੇਰਾ, ਭੈਣਾਂ ਨੂੰ ਮੱਥਾ ਟੇਕੇ, ਸਰਦਾਰ।
ਇੱਕ ਵੀਰ ਤਈਂ ਵੇ ਰੱਬਾ, ਮੇਰੀ ਸਾਰੀ ਵੇ ਉਮਰ ਦੇ ਪੇਕੇ। ਇੱਕ ਵੀਰ ਤਈਂ ਵੇ ਰੱਬਾ, ਮੇਰੀ ਸਾਰੀ ਵੇ ਉਮਰ ਦੇ ਪੇਕੇ।
ਇੱਕ ਵੀਰ ਤਈਂ ਵੇ ਰੱਬਾ।
ਭੈਣਾਂ ਰੋਂਦੀਆਂ ਨੂੰ ਚੁੱਪ ਨੇ ਕਰਾਉਂਦੇ, ਸਿਰ ਉੱਤੇ ਹੱਥ ਰੱਖ ਕੇ। ਭੈਣਾਂ ਰੋਂਦੀਆਂ ਨੂੰ ਚੁੱਪ ਨੇ ਕਰਾਉਂਦੇ। ਮੈਨੂੰ ਧੀ ਨੀ ਕਿਸੇ ਨੇ ਕਹਿਣਾ, ਬਾਬਲ ਤੇਰੀ ਜੂਹ ਟੱਪ ਕੇ।
ਚਲੋ ਗੇੜਾ ਦਿਓ ਭਾਈ, ਗੇੜਾ।
ਕਦੇ ਨਾ ਆਇਆ ਵੇ ਤੂੰ ਹੱਸਦਾ ਖੇਡਦਾ, ਕਦੇ ਨਾ ਆਇਆ ਵੇ ਤੂੰ ਹੱਸਦਾ ਖੇਡਦਾ, ਕਦੇ ਨਾ ਆਇਆ ਵੇ ਜਮਾਈ ਬਣ ਕੇ। ਉੱਠ ਜਾ ਮੁੰਡਿਆ ਸਾਡਾ ਨਾਈ ਬਣ ਕੇ, ਉੱਠ ਜਾ ਮੁੰਡਿਆ ਸਾਡਾ ਨਾਈ ਬਣ ਕੇ, ਉੱਠ ਜਾ ਮੁੰਡਿਆ ਸਾਡਾ ਨਾਈ ਬਣ ਕੇ। ਕਦੇ ਨਾ ਆਈ ਨੀ ਤੂੰ ਹੱਸਦੀ ਖੇਡਦੀ, ਕਦੇ ਨਾ ਆਈ ਨੀ ਤੂੰ ਹੱਸਦੀ ਖੇਡਦੀ, ਕਦੇ ਨਾ ਆਈ ਨੀ ਤੂੰ ਘੁੰਡ ਕੱਢ ਕੇ। ਉੱਠ ਜਾ ਗੋਰੀਏ ਸਾਡਾ ਪਿੰਡ ਛੱਡ ਕੇ, ਉੱਠ ਜਾ ਗੋਰੀਏ ਸਾਡਾ ਪਿੰਡ ਛੱਡ ਕੇ, ਉੱਠ ਜਾ ਗੋਰੀਏ ਸਾਡਾ ਪਿੰਡ ਛੱਡ ਕੇ। ਵੇ ਜਰਦਾ ਜਰਦਾ ਲਾਈ ਹੈ ਮੁੰਡਿਆ, ਕੀ ਜਰਦੇ ਤੋਂ ਲੈਣਾ, ਵੇ ਫੁੱਲਾਂ ਦਾ ਤੈਂ ਰੂਪ ਗਮਾ ਲਿਆ, ਦੰਦਾਂ ਦਾ ਚਮਕਾਰਾ ਤੇਰੇ ਜਰਦੇ ਨੇ, ਘਰ ਵੇ ਫੂਕਤਾ ਸਾਰਾ ਤੇਰੇ ਜਰਦੇ ਨੇ, ਘਰ ਵੇ ਫੂਕਤਾ ਸਾਰਾ ਤੇਰੇ ਜਰਦੇ ਨੇ, ਘਰ ਵੇ ਫੂਕਤਾ ਸਾਰਾ ਤੇਰੇ ਜਰਦੇ ਨੇ। ਜਰਦਾ ਜਰਦਾ ਲਾਈ ਆ ਕੁੜੀਏ, ਕੀ ਜਰਦੇ ਤੋਂ ਲੈਣਾ, ਨੀ ਫੁੱਲਾਂ ਦਾ ਮੈਂ ਰੂਪ ਗਮਾ ਲਿਆ, ਦੰਦਾਂ ਦਾ ਚਮਕਾਰਾ ਮੇਰਾ ਨੀ ਜਰਦਾ, 20 ਪੈਸਿਆਂ ਦਾ ਸਾਰਾ ਮੇਰਾ ਨੀ ਜਰਦਾ, 20 ਪੈਸਿਆਂ ਦਾ ਸਾਰਾ ਮੇਰਾ ਨੀ ਜਰਦਾ, 20 ਪੈਸਿਆਂ ਸਾਰਾ ਮੇਰਾ ਨੀ ਜਰਦਾ।
ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ, ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ, ਤੇਰਾ ਮੇਰਾ ਬਣਦਾ ਨਾ ਮੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ। ਬਹਿ ਕੇ ਕੋਲਾਂ ਬੋਲਦੀਆਂ, ਬਾਗਾਂ ਦੇ ਬਹਿ ਕੇ ਕੋਲਾਂ ਬੋਲਦੀਆਂ, ਬਾਗਾਂ ਦੇ ਬਹਿ ਕੇ ਕੋਲਾਂ ਬੋਲਦੀਆਂ। ਦੋਨੇ ਭੈਣਾਂ ਨੱਚੀਏ, ਸਹੁਰੇ ਨੱਚੀਏ, ਦਰਾਣੀਆਂ ਜਠਾਣੀਆਂ ਨੀ ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ
ਨੱਚੀਏ, ਦਰਾਣੀਆਂ ਜਠਾਣੀਆਂ। ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ, ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ, ਤੇਰਾ ਮੇਰਾ ਬਣਦਾ ਨਾ ਮੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ। ਅਸਾਂ ਤਾਂ ਮਾਹੀਆ ਦਰ ਦੇ ਸਾਹਮਣੇ ਉੱਚਾ ਚੁਬਾਰਾ ਪਾਉਣਾ, ਅਸਾਂ ਤਾਂ ਮਾਹੀਆ ਦਰ ਦੇ ਸਾਹਮਣੇ ਉੱਚਾ ਚੁਬਾਰਾ ਪਾਉਣਾ, ਵੱਖਰੇ ਹੋ ਕੇ ਮਰਜ਼ੀ ਕਰਨੀ, ਆਪਣਾ ਹੁਕਮ ਚਲਾਉਣਾ, ਬਈ ਰੱਖਣਾ ਤਾਂ ਤੇਰੀ ਮਰਜ਼ੀ, ਪੇਕੇ ਜਾ ਕੇ ਮੜਕ ਨਾਲ ਹੀ ਆਉਣਾ। ਰੱਖਣਾ ਤਾਂ ਤੇਰੀ ਮਰਜ਼ੀ, ਪੇਕੇ ਜਾ ਕੇ ਮੜਕ ਨਾਲ ਹੀ ਆਉਣਾ, ਬਈ ਰੱਖਣਾ ਤਾਂ ਤੇਰੀ ਮਰਜ਼ੀ। ਮੇਰੀ ਸੱਸ
ਜੋੜੀਆਂ ਹੁਣ ਬਣੀਆਂ, ਹੁਣ ਬਣੀਆਂ ਇਕਸਾਰ ਜੋੜੀਆਂ, ਹੁਣ ਬਣੀਆਂ, ਹੁਣ ਬਣੀਆਂ ਇਕਸਾਰ ਜੋੜੀਆਂ। ਜਦ ਘਰ ਜੰਮੀਆਂ ਸਾਰੇ ਜਾਈਏ ਜਦ ਘਰ ਜੰਮੀਆਂ ਧੀਆਂ ਵੇ ਬਾਬਿਲਾ, ਫੇਰ ਪਿੰਡ ਲੱਗੀਆਂ ਤੀਆਂ ਵੇ ਬਾਬਿਲਾ, ਫੇਰ ਪਿੰਡ ਲੱਗੀਆਂ ਤੀਆਂ ਵੇ ਬਾਬਿਲਾ, ਫੇਰ ਪਿੰਡ ਲੱਗੀਆਂ ਤੀਆਂ ਵੇ ਬਾਬਿਲਾ। ਜਦ ਘਰ ਦੋ ਧੀਆਂ ਤੀਆਂ ਵੇ ਬਾਬਿਲਾ, ਜਦ ਘਰ ਦੋ ਧੀਆਂ ਤੀਆਂ ਵੇ ਬਾਬਿਲਾ, ਫੇਰ ਘਰ ਉੱਡਦੇ ਮੋਰ ਵੇ ਬਾਬਿਲਾ, ਫੇਰ ਘਰ ਉੱਡਦੇ ਮੋਰ ਵੇ ਬਾਬਿਲਾ, ਫੇਰ ਘਰ ਉੱਡਦੇ ਮੋਰ ਵੇ ਬਾਬਿਲਾ। ਗੋਰੀ ਹੋ ਗਈ ਤੇਲੀਆਂ ਦੀ ਜੱਟਣੀ ਨੂੰ, ਵਿਜੇ ਵੱਡੀ ਦਿਆ, ਵਿਜੇ ਸੁਣੀ ਦਾ ਤੂੰ, ਵਿਜੇ ਵੱਡੀ ਦਿਆ, ਵਿਜੇ ਸੁਣੀ ਦਾ ਤੂੰ, ਵਿਜੇ ਵੱਡੀ ਦਿਆ, ਵਿਜੇ ਸੁਣੀ ਦਾ। ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਇੱਕੋ ਤਵੀਤ ਉਹਦੇ ਘਰ ਦਾ ਨੀ, ਜਦ ਲੜਦਾ ਤੇ ਲਾਹ ਦੇ ਲਾਹ ਦੇ ਘਰ ਦਾ ਨੀ, ਜਦ
ਲੜਦਾ ਤੇ ਲਾ ਦੇ ਲਾ ਦੇ ਕਰਦਾ ਨੀ।
ਬਾਹਮਣਾਂ ਦੇ ਘਰ ਚੋਰੀ ਹੋ ਗਈ, ਬਾਹਮਣਾਂ ਦੇ ਘਰ ਚੋਰੀ, ਚੋਰੀ ਹੋ ਗਈ। ਬਾਂਗਾ ਜਾ ਬੜੀ ਦੇ ਵਿੱਚੇ ਸੁਣੀ ਤੇਰੀ ਮਾਂ, ਮਾਂ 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 ਜਾ ਬੜੀ ਦੇ। ਭੈਣਾਂ ਭੈਣਾਂ ਕਦੇ ਨਾ ਲੜੀਆਂ, ਸਾਡੂ ਵਰਗੇ ਖਹਿ ਕੇ ਬੋਲਾਂ ਬੋਲਦੀਆਂ, ਵਿੱਚ ਬਾਗਾਂ ਦੇ ਬਹਿ ਕੇ ਬੋਲਾਂ ਬੋਲਦੀਆਂ, ਵਿੱਚ ਬਾਗਾਂ ਦੇ ਬਹਿ ਕੇ ਬੋਲਾਂ ਬੋਲਦੀਆਂ, ਵਿੱਚ ਬਾਗਾਂ ਦੇ ਬਹਿ ਕੇ ਬੋਲਾਂ ਬੋਲਦੀਆਂ। ਨੱਚਣਾ ਜਾਣਦੀ ਗਾਉਣ ਜਾਣਦੀ, ਮੈਂ ਨੱਚਦੀ ਨਾ ਹਾਰੀ। ਇੱਧਰ ਰੁਮਾਲ ਉੱਡਿਆ ਮੇਰੀ, ਇੱਧਰ ਉੱਡੇ ਫੁਲਕਾਰੀ, ਇੱਧਰ ਰੁਮਾਲ ਉੱਡਿਆ ਮੇਰੀ, ਇੱਧਰ ਉੱਡੇ ਫੁਲਕਾਰੀ, ਇੱਧਰ ਰੁਮਾਲ ਉੱਡਿਆ।
ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਗੇੜਾ ਦੇ ਦੇ ਨੀ ਮਟਿਆਰੇ ਲੰਬੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮਟਿਆਰੇ ਲੰਬੀ ਬਾਂਹ ਕਰਕੇ, ਦੇ ਦੇ ਨੀ ਮਟਿਆਰੇ ਲੰਬੀ ਬਾਂਹ ਕਰਕੇ। ਮਾਵਾਂ ਧੀਆਂ ਕੱਪੜੇ ਧੋਂਦੀਆਂ, ਮਾਵਾਂ ਧੀਆਂ ਕੱਪੜੇ ਧੋਂਦੀਆਂ, ਫੱਟਾਂ ਨਾਲ ਫੱਟਾ ਜੋੜ ਕੇ। ਹੁਣ ਕਿਉਂ ਮਾਏ ਰੋਨੀ ਆਂ ਧੀਆਂ ਨੂੰ ਸਹੁਰੇ ਤੋਰ ਕੇ? ਹੁਣ ਕਿਉਂ ਮਾਏ ਰੋਨੀ ਆਂ ਧੀਆਂ ਨੂੰ ਸਹੁਰੇ ਤੋਰ ਕੇ?
ਸਾਗ ਸਰ੍ਹੋਂ ਦਾ ਮੱਕੀ ਦੀ ਰੋਟੀ, ਸਾਗ ਸਰ੍ਹੋਂ ਦਾ ਮੱਕੀ ਦੀ ਰੋਟੀ, ਅੱਜ ਕਾਹਤੋਂ ਨੀ ਖਾਂਦੀ, ਗਿੱਝ ਗਈ ਪੀਜ਼ੇ ਤੇ, ਮੋਟੀ ਹੁੰਦੀ ਜਾਂਦੀ, ਗਿੱਝ ਗਈ ਪੀਜ਼ੇ ਤੇ, ਮੋਟੀ ਹੁੰਦੀ ਜਾਂਦੀ, ਗਿੱਝ ਗਈ ਪੀਜ਼ੇ ਤੇ, ਮੋਟੀ ਹੁੰਦੀ ਜਾਂਦੀ, ਗਿੱਝ ਗਈ ਪੀਜ਼ੇ ਤੇ।
ਘਰੇ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀਂ, ਨੱਚਣਾ ਤਾਂ ਹੁਣ ਨੱਚ ਲਾ। ਘਰੇ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀਂ, ਨੱਚਣਾ ਤਾਂ ਹੁਣ ਨੱਚ ਲਾ। ਹੋਰਾਂ ਦੇ ਵੀਰੇ ਤਾਂ ਦੋ ਦੋ ਕੁੜੀਓ, ਹੋਰਾਂ ਦੇ ਵੀਰੇ ਤਾਂ ਦੋ ਦੋ ਕੁੜੀਓ, ਮੇਰਾ ਵੀਰਾ ਇੱਕ ਕੁੜੀਓ, ਉਹ ਵੀ ਦਸਵੇਂ ਗੁਰਾਂ ਦਾ ਸਿੱਖ ਕੁੜੀਓ, ਉਹ ਵੀ ਦਸਵੇਂ ਗੁਰਾਂ ਦਾ ਸਿੱਖ ਕੁੜੀਓ। ਫੌਜੀ ਫੌਜ ਵਿੱਚੋਂ ਆਇਆ, ਮੈਨੂੰ ਲਹਿੰਗਾ ਸੂਟ ਲਿਆਇਆ, ਮੈਂ ਤਾਂ ਕੰਮ ਬਥੇਰਾ ਕਰਦੀ, ਤੇਰੀ ਮਾਂ ਮੇਰੇ ਨਾਲ ਲੜਦੀ, ਮੈਂ ਤਾਂ ਦੱਸੂਗੀ ਕੱਲੇ ਨੂੰ, ਜਾਣਾ ਫੌਜੀਆ ਤੇਰੇ ਨਾਲ ਦੇ ਬੰਬੇ ਨੂੰ, ਜਾਣਾ ਫੌਜੀਆ ਤੇਰੇ ਨਾਲ ਦੇ ਬੰਬੇ ਨੂੰ।
ਮੇਰੀ ਮਾਂ ਤੇਰੇ ਨਾਲ ਲੜਦੀ, ਤੈਨੂੰ ਲੈ ਜੂੰਗਾ ਜੰਮੂ ਨੂੰ। ਚੁੱਪ ਗੋਰੀਏ, ਤੈਨੂੰ ਲੈ ਜੂੰਗਾ ਜੰਮੂ ਨੂੰ।
ਨਿੱਕੀ ਜਿਹੀ ਬੱਦਲੀ ਬੱਦਲਾਂ ਚੋਂ ਨਿਕਲੀ, ਕਿੱਥੇ ਕੁ ਜਾ ਕੇ ਬਰਸੇਂਗੀ? ਅੱਜ ਨੱਚ ਲੈ ਸਵੇਰੇ ਤਰਸੇਂਗੀ, ਅੱਜ ਨੱਚ ਲੈ ਸਵੇਰੇ ਤਰਸੇਂਗੀ, ਅੱਜ ਨੱਚ ਲੈ ਸਵੇਰੇ ਤਰਸੇਂਗੀ, ਅੱਜ ਨੱਚ ਲੈ।
ਘੋੜਾ ਆਰ ਸੁੱਟਿਆ, ਘੋੜਾ ਪਾਰ ਸੁੱਟਿਆ, ਲੰਬੜਦਾਰਾਂ ਦੇ ਦਰਵਾਜ਼ੇ ਥਾਣੇਦਾਰ ਕੁੱਟਿਆ, ਲੰਬੜਦਾਰਾਂ ਦੇ ਦਰਵਾਜ਼ੇ ਥਾਣੇਦਾਰ ਕੁੱਟਿਆ, ਲੰਬੜਦਾਰਾਂ ਦੇ ਦਰਵਾਜ਼ੇ ਥਾਣੇਦਾਰ ਕੁੱਟਿਆ।
ਖੁੱਲ੍ਹੇ ਖੁੱਲ੍ਹੇ ਹੋ ਜਾਓ ਭਾਈ, ਖੁੱਲ੍ਹੇ ਖੁੱਲ੍ਹੇ।
ਵਰਗੀ ਪੱਟ ਲਈ ਮਰੂਦਾਂ ਵਾਲੇ, ਮੇਰੀ ਨਣਦ ਗੱਟੇ ਦੇ ਪੱਟ ਵਰਗੀ,
ਪੱਟ ਲਈ ਮਰੂਦਾਂ ਵਾਲਿਆ, ਮੇਰੀ ਨਣਦ ਗੱਟੇ ਦੇ ਪੱਟ ਵਰਗੀ, ਪੱਟ।
ਹੈਲੋ, ਪਲੀਜ਼, ਗਿੱਧਾ ਚੱਕ ਦੋ, ਗਿੱਧਾ ਘੱਟ ਪੈਂਦਾ, ਕਿਰਪਾ ਕਰਕੇ। ਹੈ ਤਾਂ ਥੱਕੀਆਂ ਵੀ ਨਹੀਂ, ਬਾਲੀ ਥੱਕ ਗਿਆ, ਹੈ ਤਾਂ ਹੋਰ ਨੱਚਣਾ।
ਕੌਣ ਬੋਲਦਾ ਹੈ?
ਜੇ ਮੈਂ ਸੋਡੇ ਆਵਾਂ ਜਾਵਾਂ, ਗਾਉਣ ਵਾਲਾ ਲਿਆਵਾਂ, ਸਿਆਂ ਮਲਾਟ ਥੋੜ੍ਹੀ ਆ, ਖਾੜਾ ਕਿੱਥੇ ਲਾਵਾਂ, ਸਿਆਂ ਮਲਾਟ ਥੋੜ੍ਹੀ ਆ, ਖਾੜਾ ਕਿੱਥੇ ਲਾਵਾਂ, ਸਿਆਂ ਮਲਾਟ ਥੋੜ੍ਹੀ ਆ, ਖਾੜਾ ਕਿੱਥੇ, ਸਿਆਂ ਮਲਾਟ ਥੋੜ੍ਹੀ ਆ, ਖਾੜਾ ਕਿੱਥੇ ਲਾਵਾਂ, ਸਿਆਂ।
ਨੱਚਣ ਦਾ, ਨੱਚਣ ਦਾ।
ਨੀ ਰੰਗ ਉੱਡ ਜੂਗਾ ਗੁਲਾਬੀ ਨੀ, ਸਾਰੇ ਬੋਲੋ। ਵੇ ਨਾ ਝਿੜਕੀਂ ਵੇ ਤਾਇਆ ਵੇ, ਤੈਂ ਸਾਨੂੰ ਖੇਡਣ ਲਈ ਬੁਲਾਇਆ, ਤੈਂ ਸਾਨੂੰ ਖੇਡਣ ਲਈ ਬੁਲਾਇਆ ਵੇ, ਤੈਂ ਸਾਨੂੰ। ਸੌਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ। ਤੀਆਂ ਵੇ ਲਵਾਉਣ ਵਾਲਿਆ, ਤੇਰਾ ਹੋਵੇ ਵਿੱਚ ਵਾਸਾ। ਤੀਆਂ ਵੇ ਲਵਾਉਣ ਵਾਲਿਆ, ਤੇਰਾ ਹੋਵੇ
ਖੜ ਜਾ, ਖੜ ਜਾ। ਤੀਆਂ ਵੇ ਲਵਾਉਣ ਵਾਲਿਓ, ਪੰਜ ਪੁੱਤ ਬਲਦਾਂ ਦੀ ਜੋੜੀ। ਤੀਆਂ ਵੇ ਲਵਾਉਣ ਵਾਲਿਓ, ਪੰਜ ਬਲਦਾਂ ਦੀ ਜੋੜੀ। ਤੀਆਂ ਵੇ ਲਵਾਉਣ ਵਾਲਿਓ, ਪੰਜ ਪੁੱਤ ਬਲਦਾਂ ਦੀ ਜੋੜੀ। ਤੀਆਂ ਵੇ ਲਵਾਉਣ ਵਾਲਿਓ।
ਭਾਦੋਂ ਚੰਦਰੀ ਨੂੰ ਅੱਗ ਲੱਗ ਜਾਵੇ, ਸਾਉਣ ਦੀ ਮੈਂ ਵੰਡਾਂ ਚੀਰਨੀ। ਭਾਦੋਂ ਚੰਦਰੀ ਨੂੰ ਅੱਗ ਲੱਗ ਜਾਵੇ, ਸਾਉਣ ਦੀ ਮੈਂ ਵੰਡਾਂ ਚੀਰਨੀ। ਭੈਣਾਂ ਭੈਣਾਂ ਕਦੇ ਨਾ ਲੜੀਆਂ, ਸਾਡੂ ਵਰਗੇ ਖਹਿ ਕੇ ਕੋਲਾਂ ਬੋਲਦੀਆਂ। ਵਿੱਚ ਬਾਗਾਂ ਦੇ ਬਹਿ ਕੇ ਕੋਲਾਂ ਬੋਲਦੀਆਂ, ਵਿੱਚ ਬਾਗਾਂ ਦੇ ਬਹਿ ਕੇ ਕੋਲਾਂ ਬੋਲਦੀਆਂ। ਸੱਗੀ ਫੁੱਲ ਸਿਰਾਂ ਤੇ ਸਹਿੰਦੇ, ਸੱਗੀ ਫੁੱਲ ਸਿਰਾਂ ਤੇ ਸਹਿੰਦੇ, ਪੈਰੀਂ ਝਾਂਜਰਾਂ ਪਾਈਆਂ ਸੂਬੇਦਾਰਨੀਆਂ, ਬਣ ਕੇ ਮੇਲਣਾਂ ਆਈਆਂ, ਸੂਬੇਦਾਰਨੀਆਂ, ਬਣ ਕੇ ਮੇਲਣਾਂ ਆਈਆਂ।
ਸੂਬੇਦਾਰਨੀਆਂ। ਕਦੇ ਊਂ ਕਰਕੇ, ਕਦੇ ਊਂ, ਗੇੜਾ ਦੇ ਦੇ ਨੀ ਮੁਟਿਆਰੇ ਲੰਬੀ ਬਾਂਹ ਕਰਕੇ ਗੇੜਾ।
ਵੀਰ ਮੇਰੇ ਨੇ ਚਰਖਾ ਭੇਜਿਆ, ਵੀਰ ਮੇਰੇ ਨੇ ਚਰਖਾ ਭੇਜਿਆ, ਵਿੱਚ ਲਵਾਈਆਂ ਮੇਖਾਂ, ਵੀਰ ਤੈਨੂੰ ਯਾਦ ਕਰਾਂ। ਜਦ ਚਰਖੇ ਵੱਲ ਵੇਖਾਂ, ਵੀਰ ਤੈਨੂੰ ਯਾਦ ਕਰਾਂ। ਜਦ ਚਰਖੇ ਵੱਲ ਵੇਖਾਂ, ਵੀਰ ਤੈਨੂੰ ਯਾਦ ਕਰਾਂ। ਵੀਰ ਮੇਰੇ ਨੇ ਚਰਖਾ ਭੇਜਿਆ, ਵੀਰ ਮੇਰੇ ਨੇ ਚਰਖਾ ਭੇਜਿਆ, ਭਾਬੋ ਨੇ ਫੁਲਕਾਰੀ ਨੀ ਜਗਜੀ ਭਾਬੋ, ਲੱਗੇ ਵੀਰ ਤੋਂ ਪਿਆਰੀ ਨੀ ਜਗਜੀ ਭਾਬੋ।
ਸੱਸ ਮੇਰੀ ਦੇ ਮਾਤਾ ਨਿਕਲੀ, ਸੱਸ ਮੇਰੀ ਦੇ ਮਾਤਾ ਨਿਕਲੀ, ਨਿਕਲੀ ਮਾੜੀ ਮਾੜੀ। ਬਈ ਸਹੁਰਾ ਮੇਰਾ ਪੂਜਣ ਲੱਗਾ, ਸਹੁਰਾ ਮੇਰਾ ਪੂਜਣ ਲੱਗਿਆ, ਲੈ ਕੇ ਲਾਲ ਫੁਲਕਾਰੀ। ਜੋਤ ਜਗਾਉਂਦੇ ਨੇ, ਦਾੜ੍ਹੀ ਫੂਕ ਲਈ ਸਾਰੀ ਜੋਤ ਜਗਾਉਂਦੇ ਨੇ, ਦਾੜ੍ਹੀ ਫੂਕ ਲਈ ਸਾਰੀ ਜੋਤ ਜਗਾਉਂਦੇ ਨੇ, ਦਾੜ੍ਹੀ ਫੂਕ ਲਈ। ਮੈਂ ਪਕਾਵਾਂ ਰੋਟੀਆਂ, ਸੱਸ ਪਕਾਵੇ ਰੋਟੀਆਂ, ਮੈਂ ਪੇੜੇ ਕਰਦੀ ਆਈ। ਸੱਸ ਪਕਾਵੇ ਰੋਟੀਆਂ, ਮੈਂ ਪੇੜੇ ਕਰਦੀ ਆਈ। ਸੱਸੇ ਨੀ 12 ਤਾੜੀਏ, ਮੈਂ 13 ਤਾਲੀ ਆਈ। ਸੱਸੇ ਨੀ 12 ਤਾੜੀਏ, ਮੈਂ 13 ਤਾਲੀ ਆਈ।
ਸਿਰਾਂ ਉੱਤੇ ਸੱਗੀ ਫੁੱਲ ਖੱਟੇ ਮਿੱਠੇ ਡੋਰੀਏ, ਸਿਰਾਂ ਉੱਤੇ ਸੱਗੀ ਫੁੱਲ ਖੱਟੇ ਮਿੱਠੇ ਡੋਰੀਏ, ਹੱਥਾਂ ਵਿੱਚ ਪੱਖੀਆਂ ਸ਼ੂਕਦੀਆਂ, ਜਿਵੇਂ ਬਾਗੀ ਕੋਲਾਂ ਕੂਕਦੀਆਂ, ਜਿਵੇਂ ਬਾਗੀ ਕੋਲਾਂ ਕੂਕਦੀਆਂ, ਬਾਗੀ ਕੋਲਾਂ ਤੋਂ ਪੱਖੀ ਲਿਆ ਦੇ ਵੇ, ਲਾਵਾਂ ਚਿੱਟੀ ਕੋਰ, ਪੱਖੀ ਲਿਆ ਦੇ ਵੇ। ਬੋਲੋ ਤਾਂ ਸਹੀ। ਪੱਖੀ ਲਿਆ ਦੇ ਵੇ, ਲਾਵਾਂ ਚਿੱਟੀ ਕੋਰ। ਪੀੜੇ ਬਹਿ ਕੇ ਝੱਲਾਂ ਤੈਨੂੰ, ਪੀੜੇ ਬਹਿ ਕੇ ਝੱਲਾਂ ਤੈਨੂੰ, ਸੜਕਣ ਤੇਰੇ ਬੋਲ। ਪੱਖੀ ਲਿਆ ਦੇ ਵੇ ਕੋਰ, ਪੱਖੀ ਲਿਆ ਦੇ ਵੇ, ਪੱਖੀ ਲਿਆ ਦੇ ਵੇ, ਲਾਵਾਂ ਚਿੱਟੀ ਕੋਰ। ਮਹਿੰਦੀ ਮਹਿੰਦੀ ਹਰ ਕੋਈ ਕਹਿੰਦਾ, ਮੈਂ ਮਹਿੰਦੀ ਨਾ ਲਾਵਾਂ। ਸੁੱਤੀ ਹੋਰ ਚੱਲਾ ਬੋਲ। ਰਾਤੀਂ ਬੱਤੀਆਂ ਬਣ ਬਣ ਲੈਂਦੀ ਬੋਲ ਸ਼ਰੀਕਾਂ ਦੇ, ਮੈਂ ਨਾ ਬਾਬਲਾ ਸਹਿੰਦੀ ਬੋਲ ਸ਼ਰੀਕਾਂ।
ਵਗਦੀ ਨਦੀ ਦੇ ਵਿੱਚ ਸਿੱਟ ਆਈ ਮੇਖਾਂ, ਵਗਦੀ ਨਦੀ ਦੇ ਵਿੱਚ ਸਿੱਟ ਆਈ ਮੇਖਾਂ, ਬਣ ਪਟਵਾਰੀ ਤੈਨੂੰ ਲਿਖਦੇ ਨੂੰ ਵੇਖਾਂ, ਬਣ ਪਟਵਾਰੀ ਤੈਨੂੰ ਲਿਖਦੇ ਨੂੰ ਵੇਖਾਂ, ਬਣ ਪਟਵਾਰੀ ਤੈਨੂੰ ਲਿਖਦੇ ਨੂੰ ਵੇਖਾਂ। ਵਗਦੀ ਨਦੀ ਦੇ ਵਿੱਚ ਦੋ ਜਾਣੇ ਨਹਾਉਂਦੇ, ਚੱਕ ਦੇ ਪੱਲਾ ਨੀ ਤੇਰੇ ਪੈਰੀਂ ਹੱਥ ਲਾਉਂਦੇ, ਚੱਕ ਦੇ ਪੱਲਾ ਨੀ ਤੇਰੇ ਪੈਰੀਂ ਹੱਥ ਲਾਉਂਦੇ, ਚੱਕ ਦੇ ਪੱਲਾ ਨੀ ਤੇਰੇ ਪੈਰੀਂ ਹੱਥ ਲਾਉਂਦੇ। ਕੜੇ ਕਲੀਰੇ ਵਾਲਿਆ ਗੱਲ ਹੌਲੀ ਹੌਲੀ ਤੋਰ, ਮੇਰੇ ਦੁਖਣ ਕੰਨਾਂ ਦੀਆਂ ਵਾਲੀਆਂ, ਮੇਰੇ ਦਿਲ ਵਿੱਚ ਪੈਂਦਾ ਹੋਲ।